ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਰਾਣਵਾਂ ਪਿੰਡ ਦੀ ਵਿਰਾਸਤੀ ਸੱਥ ਦੇ ਵਿੱਚ, ਜਿੱਥੇ ਕਿ ਅਸੀਂ ਜਿਹੜੇ ਹਲਕਾ ਫਤਿਹਗੜ੍ਹ ਤੋਂ ਵਿਧਾਇਕ ਖੜ੍ਹੇ ਨੇ, ਜਿੰਨੇ ਵੀ ਖੜ੍ਹੇ ਨੇ, ਉਹਨਾਂ ਸੰਬੰਧੀ ਅਸੀਂ ਇੱਥੇ ਜਿਹੜੇ ਸੱਥ ਦੇ ਵਿੱਚ ਬਜ਼ੁਰਗ ਬੈਠੇ ਆ, ਇਹ ਕਿਹੜੀ ਪਾਰਟੀ ਨੂੰ ਚਾਹੁੰਦੇ ਆ ਤੇ ਇਹਨਾਂ ਦੇ ਮੁੱਦੇ ਕੀ ਕੀ ਨੇ, ਉਹਦੇ ਸੰਬੰਧੀ ਅਸੀਂ ਗੱਲ ਕਰਾਂਗੇ। ਇਹ ਜਿਹੜੇ ਚਿੱਤਰਕਾਰ ਸਰਦਾਰ ਅਮਰ ਸਿੰਘ ਰਾਣਵਾਂ ਦੀ ਯਾਦਗਾਰ ਜਿਹੜੀ ਆ ਸੱਥ ਬਣੀ ਹੋਈ ਆ, ਜਿਹਦੇ 'ਚ ਪਿੰਡ ਦੇ ਲਗਭਗ ਸਾਰੇ ਵਿਚਾਰ ਜਿਹੜੇ ਹੀ ਇੱਥੇ ਹੀ ਸੱਥ ਦੇ ਵਿੱਚ ਹੁੰਦੇ ਨੇ। ਅਸੀਂ ਗੱਲ ਕਰਾਂਗੇ ਇੱਥੇ ਬਜ਼ੁਰਗਾਂ ਨਾਲ ਕਿ ਬਜ਼ੁਰਗਾਂ ਦਾ ਕੀ ਕਹਿਣਾ ਹੈਗਾ ਕਿ ਜਿਹੜੇ ਕੈਂਡੀਡੇਟ ਨੇ ਉਹ ਕੀ ਤੁਹਾਨੂੰ ਵਾਅਦੇ ਕਰਕੇ ਜਾਂਦੇ ਨੇ ਤੇ ਕੀ ਕੀ ਉਹ ਜਿਹੜੇ ਕੰਮਕਾਰ ਕਰ ਜਾਂਦੇ। ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਜਗਦੇਵ ਸਿੰਘ।
ਜਗਦੇਵ ਸਿੰਘ ਜੀ, ਆਪਣੇ ਹਲਕਾ ਫਤਿਹਗੜ੍ਹ ਤੋਂ ਜਿਹੜੇ ਕੈਂਡੀਡੇਟ ਖੜੇ ਨੇ, ਉਹ ਸਰਕਾਰ ਤੁਹਾਨੂੰ ਕਿਹੜੀ ਪਸੰਦ ਹੈਗੀ ਆ ਉਹਨਾਂ ਦੀ?
ਸਰਕਾਰ ਤਾਂ ਜੀ ਇਹ ਆਪ ਵਾਲਿਆਂ ਨੂੰ ਪਸੰਦ ਹੈ।
ਆਪ ਵਾਲੇ ਦੀ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਕੋਈ ਬਣ ਜਾਵੇ, ਸਾਡਾ ਵਿਕਾਸ ਹੋਣਾ ਚਾਹੀਦਾ, ਪਿੰਡ ਦਾ ਕੰਮ
ਵਿਕਾਸ ਹੋਣਾ ਚਾਹੀਦਾ, ਇਹਨਾਂ ਦਾ ਮੁੱਦਾ। ਹਾਂਜੀ ਬਾਪੂ ਜੀ।
ਹਾਂਜੀ, ਮੇਹਰ ਸਿੰਘ ਜੀ।
ਮੇਹਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਆਹ ਝਾੜੂ ਵਾਲਿਆਂ ਨੂੰ ਚਾਹੁੰਦੇ ਹਾਂ। ਇਹਨਾਂ ਨੇ ਸਾਨੂੰ ਬਿੱਲ ਮਾਫ ਘਰਾਂ ਦੇ, ਬਿਜਲੀ ਫ੍ਰੀ ਆਉਂਦੀ, 13 ਘੰਟੇ ਬਿਜਲੀ ਆਉਂਦੀ ਆ। ਅਸੀਂ ਤਾਂ ਇਹਨਾਂ ਨੂੰ ਚਾਹੁੰਦੇ ਹਾਂ।
ਝਾੜੂ ਵਾਲਿਆਂ ਨੂੰ, ਆਮ ਆਦਮੀ ਪਾਰਟੀ ਨੂੰ ਚਾਹੁੰਦੇ ਆ। ਇਹਨਾਂ ਨੇ 13 ਘੰਟੇ ਬਿਜਲੀ ਤੁਹਾਨੂੰ ਬਿਨ ਬ੍ਰੇਕ ਦਿੱਤੀ ਹੈ ਜੀ।
ਬਿਨ ਬ੍ਰੇਕ ਦਿੱਤੀ, ਹਾਂ।
ਹਾਂਜੀ ਬਾਪੂ ਜੀ, ਕੀ ਨਾਮ ਆ ਜੀ? ਕਰਨੈਲ ਸਿੰਘ। ਕਰਨੈਲ ਸਿੰਘ ਜੀ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ, ਸਾਡੀ ਸਰਕਾਰ ਜਿਵੇਂ ਆਮ ਆਦਮੀ ਦੀ ਸਰਕਾਰ ਝਾੜੂ ਵਾਲੇ ਦੀ ਪੰਜਾਬ 'ਚ ਚੱਲਦੀ ਹੈ ਜੀ, ਜੇ ਸੈਂਟਰ 'ਚ ਵੀ ਇੱਕਣ ਜ਼ੋਰ ਹੋ ਗਿਆ, ਧੰਨ ਧੰਨ ਕਰਾ ਦੇਣਗੇ।
ਸੈਂਟਰ ਦੇ ਵਿੱਚ ਵੀ ਧੰਨ ਧੰਨ ਕਰਾ ਦੇਣਗੇ। ਹਾਂਜੀ ਬਜ਼ੁਰਗੋ, ਕੀ ਕਹਿਣਾ?
ਤਾਰਾ ਸਿੰਘ ਜੀ, ਤਾਰਾ ਸਿੰਘ।
ਤਾਰਾ ਸਿੰਘ ਜੀ, ਕੀ ਕਹਿਣਾ ਤੁਹਾਡਾ?
ਝਾੜੂ ਵਾਲੇ ਜੀ।
ਝਾੜੂ ਵਾਲੇ ਹੀ ਆ।
ਹਾਂਜੀ, ਹਾਂਜੀ, ਬਹੁਤ ਵਧੀਆ ਕੰਮ ਕਰਦੇ ਨੇ।
ਅੱਛਾ।
ਇਹਨਾਂ ਨੂੰ ਜਿੱਤ ਕੇ ਦਿੱਲੀ ਪਹੁੰਚਾਵਾਂਗੇ।
ਓਕੇ। ਹਾਂਜੀ ਬਾਪੂ ਜੀ।
ਜੀ, ਹਰਨੇਕ ਸਿੰਘ ਜੀ।
ਕੀ ਨਾਂ?
ਹਰਨੇਕ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬੋਲੋ ਨਾਲ ਆਪਣਾ।
ਅਸੀਂ ਤਾਂ ਆਪ ਕਹਿੰਦਾ ਵੀ ਝਾੜੂ ਵਾਲਾ ਹੀ ਆ ਜਾਵੇ।
ਝਾੜੂ ਵਾਲਾ ਆਵੇ। ਹਾਂਜੀ ਬਾਪੂ ਜੀ।
ਸਾਡੇ ਵੱਲੋਂ ਜਿਹੜਾ ਮਰਜ਼ੀ ਆ ਜਾਵੇ, ਸਾਡਾ ਤਾਂ ਆਹੀ ਹਾਲ ਰਹਿਣਾ।
ਕਿੱਦਾਂ?
ਜਿਹੜਾ ਮਰਜ਼ੀ ਆ ਜਾਵੇ, ਸਾਡਾ ਆਹੀ ਹਾਲ ਰਹਿਣਾ। ਹੈਂ?
ਤੁਹਾਡਾ ਇਹੀ ਹਾਲ ਕਿੱਦਾਂ ਰਹਿਣਾ?
ਹਾਂ, ਸਾਨੂੰ ਪਤਾ ਜਿਹੜਾ ਹੁੰਦਾ।
ਕੀ ਗੱਲ, ਤੁਹਾਨੂੰ ਝਾੜੂ ਵਾਲੇ ਸੈੱਟ ਨਹੀਂ ਹੈ?
ਸਾਨੂੰ ਕੋਈ ਵੀ ਨਹੀਂ ਸੈੱਟ ਹੈਗਾ।
ਅੱਛਾ।
ਹਾਂ।
ਤੁਸੀਂ ਸਾਰਿਆਂ ਤੋਂ ਅੱਕੇ ਹੋਏ ਹੋ?
ਹਾਂ।
ਤੇ ਤੁਹਾਡੇ ਲਈ ਇੱਕ ਬਟਨ ਹੈਗਾ ਨੋਟਾ।
ਹਾਂ।
ਉਹ ਦੱਬ ਦਿਓ ਫਿਰ ਤੁਸੀਂ। ਹਾਂਜੀ ਬਾਪੂ ਜੀ।
ਠੀਕ ਹੈ ਜੀ, ਚੱਲਦਾ।
ਠੀਕ ਹੈ। ਹਾਂਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੋਟ ਤਾਂ ਅਸੀਂ ਪਾਵਾਂਗੇ ਆਪਣੀ ਮਰਜ਼ੀ ਨਾਲ ਇਹ, ਪਰ ਜਿਹੜੀਆਂ ਸਕੀਮਾਂ ਪਹਿਲਾਂ ਬਾਦਲ ਸਰਕਾਰ ਦਿੰਦਾ ਸੀ, ਇਹ ਪਹਿਲਾਂ ਤਾਂ ਕਿਸੇ ਨੇ ਦਿੱਤੀਆਂ ਨਹੀਂ ਤੇ ਹੁਣ ਦੇਖ ਕੇ ਉਹਨੂੰ ਦੇਈ ਜਾਂਦੇ ਨੇ।
ਜੀ।
ਪਹਿਲਾਂ ਤਾਂ ਜਾਣੀ ਅਕਾਲੀ ਸਰਕਾਰ ਲਈ ਸ਼ੁਰੂ ਕਰੀਆਂ ਨੇ ਇਹ।
ਜੀ, ਕੀ ਕੀ ਅਕਾਲੀ ਸਰਕਾਰ ਨੇ ਦੇ ਚੁੱਕੀ ਹੈ ਤੁਹਾਨੂੰ ਅੱਜ?
ਉਹ ਪਹਿਲਾਂ ਜਦੋਂ ਮਤਲਬ ਆਟਾ, ਦਾਲ, ਕਣਕ ਦਿੰਦੀ ਸੀ ਤਾਂ ਬਿੱਲ ਵੀ ਉਹਨਾਂ ਨੇ ਗਰੀਬਾਂ ਦੇ ਮਾਫ ਕਰੇ ਸੀ। ਬਾਕੀ ਹੋਰ ਸ਼ਗਨ ਸਕੀਮ ਵੀ ਉਹਨਾਂ ਨੇ ਦਿੱਤੇ ਆ, ਨਾ ਕਿਸੇ ਕਾਂਗਰਸ ਨੇ ਤੇ ਨਾ ਆ ਹੁਣ ਤਾਂ ਦਿੱਤੀ ਨਹੀਂ। ਹੁਣ ਤਾਂ ਮੈਂ ਕੋਈ ਦਿੰਦਾ ਹੀ ਨਹੀਂ ਹੈਗਾ ਸ਼ਗਨ ਸਕੀਮ। ਆ ਭਰੇ ਸੀ ਅਸੀਂ ਫਾਰਮ, ਕਿਸੇ ਨੇ ਨਹੀਂ ਦਿੱਤੇ ਦਿੱਤੇ ਹੈਗੇ।
ਹਾਂਜੀ, ਤਾਂ ਸਾਡੇ ਨਾਲ ਨੌਜਵਾਨ ਸਾਥੀ ਹੈ, ਕੀ ਕਹਿਣਾ ਚਾਹੁੰਦੇ ਹੋ?
ਝਾੜੂ ਵਾਲੇ ਠੀਕ ਹੈ ਜੀ।
ਹੈਂ?
ਝਾੜੂ ਵਾਲੇ ਜੀ।
ਝਾੜੂ ਵਾਲੇ ਠੀਕ ਨੇ?
ਹਾਂਜੀ।
ਕਿਹੜੀ ਗੱਲੋਂ ਠੀਕ ਨੇ?
ਆਟਾ ਦਾਲ ਸਕੀਮ ਸਾਰਾ ਕੁਝ ਦਿੰਦੇ ਨੇ, ਬਿਜਲੀ ਫਰੀ ਆ ਜੀ।
ਅੱਛਾ।
ਹਾਂਜੀ।
ਹਾਂਜੀ, ਸਾਡੇ ਨਾਲ ਸਰਦਾਰ ਜੀ ਨੇ। ਕੀ ਨਾਮ ਹੈ ਜੀ ਸਰਦਾਰ ਜੀ ਤੁਹਾਡਾ?
ਯਾਦਵਿੰਦਰ ਹੈ ਜੀ।
ਜਾਗਰੂਕ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਸਰਕਾਰ ਹੋਣੀ ਚਾਹੀਦੀ ਹੈ?
ਸਰਕਾਰ ਵਧੀਆ ਚਾਹੀਦੀ ਹੈ ਜਿਹੜੀ ਕੰਮ ਕਰੇ, ਠੀਕ ਹੈ ਜੀ।
ਅੱਛਾ।
ਸਾਨੂੰ ਜਿਹੜੇ ਮਿੱਠੇ ਲਾਰੇ ਲਾ ਲਾ ਕੇ ਜਿਹੜੇ ਚੋਕਰ ਲਾਤਾ ਨਾ ਜਿਹੜਾ, ਇਹ ਸਾਡੇ ਸਾਰੀ ਪਬਲਿਕ ਵਾਸਤੇ ਹੀ ਇਹ ਘਾਟੇ ਦਾ ਨੁਕਸਾਨ ਦਾ ਸਾਬਤ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਜਿਹੜੀ ਚੀਜ਼ਾਂ ਸਾਡੇ ਵਿਕਾਸ ਹੋਣੇ ਚਾਹੀਦੇ ਸੀ, ਉਹ ਹੋਣੇ ਚਾਹੀਦੇ ਨੇ, ਲੇਕਿਨ ਆਹ ਜਿਹੜੇ ਸਾਨੂੰ ਮਿੱਠੇ ਗੱਲਾਂ ਲਾ ਲਿਆ ਨਾ, ਬਿੱਲ ਮਾਫ, ਆਟਾ ਦਾਲ ਸਕੀਮ, ਸਾਡੀ ਪਬਲਿਕ ਇਸ 'ਤੇ ਹੀ ਖੜ੍ਹ ਗਈ।
ਹੂੰ
ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਇਹ ਜਾ ਕੇ ਚਾਹੁੰਦੇ ਨੇ, ਇਹਨਾਂ ਨੂੰ ਇਸੇ ਲਾਲਚ 'ਤੇ ਲਾ ਰੱਖੀਏ।
ਹੂੰ ਹੂੰ
ਹਾਂਜੀ, ਉਹ ਵਿਕਾਸ ਕਰੀ ਸਰਕਾਰ ਦਾ ਵੀ ਧਿਆਨ ਨਹੀਂ ਜਾ ਰਿਹਾ।
ਹੂੰ।
ਹਾਂਜੀ।
ਤੁਸੀਂ ਕਿੱਦਾਂ ਦਾ ਵਿਕਾਸ ਚਾਹੁੰਦੇ ਹੋ? ਜੇ ਤੁਸੀਂ ਕਹਿੰਦੇ ਹੋ ਸਾਨੂੰ ਆਟਾ ਦਾਲ ਨਹੀਂ ਚਾਹੀਦਾ, ਬਿਜਲੀ ਦਾ ਬਿੱਲ ਨਹੀਂ ਮਾਫ ਚਾਹੀਦਾ, ਫ੍ਰੀ ਵਾਲਾ ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ, ਤੁਸੀਂ ਕੀ ਚਾਹੁੰਦੇ ਪਏ ਹੋ?
ਅਸੀਂ ਕਹਿੰਦੇ ਐਜੂਕੇਸ਼ਨ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਈ ਚਾਹੀਦੀ ਹੈ, ਰੁਜ਼ਗਾਰ ਚਾਹੀਦਾ।
ਹੂੰ ਹਾਂ, ਹਾਂ, ਹਾਂ।
ਠੀਕ ਹੈ ਜੀ। ਜਿਹੜੀਆਂ ਪਿੰਡਾਂ ਨੇ ਸਾਡੀਆਂ ਸੜਕਾਂ ਛੋਟੀਆਂ ਛੋਟੀਆਂ, ਜਿਹੜੀਆਂ ਪਹਿਲਾਂ ਅੱਜ ਤੋਂ 40 ਸਾਲ ਪਹਿਲਾਂ ਬਣੀਆਂ ਸੀ, 50 ਸਾਲ, ਉਹੀ ਉੱਥੇ ਹੀ ਖੜ੍ਹੀਆਂ ਨੇ। ਪਿੰਡਾਂ ਦੇ ਵਿੱਚ ਕਿੰਨੇ ਹੁਣ ਟਿੱਪਰ ਚੱਲਦੇ ਨੇ, ਸਕੂਲ ਵੈਨਾਂ ਚੱਲਦੀਆਂ ਨੇ, ਹੋਰ ਆਵਾਜਾਈ ਦੇ ਸਾਧਨ ਜ਼ਿਆਦਾ ਵੱਧ ਗਏ। ਇਹ ਸਾਡੀਆਂ ਸੜਕਾਂ ਚੌੜੀਆਂ ਹੋਣੀਆਂ ਚਾਹੀਦੀਆਂ ਨੇ। ਨੁਕਸਾਨ ਪਿੰਡਾਂ 'ਚ ਵੀ ਹੁੰਦੇ ਨੇ। ਬਸ ਇਹੀ ਚਾਹੁੰਦੇ ਹਾਂ।
ਹਾਂਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਜਿਹੜੇ ਮੇਰੇ ਛੋਟੇ ਭਾਈ ਨੇ ਗੱਲ ਕਹੀ ਤੀ ਵੀ ਵਿਕਾਸ ਹੋਣੇ ਚਾਹੀਦੇ ਨੇ।
ਵਿਕਾਸ ਹੋਣੇ ਚਾਹੀਦੇ।
ਹਾਂ।
ਹਾਂਜੀ ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕੀ ਕਹਿਣਾ, ਠੀਕ ਆ ਵੋਟਾਂ ਦਾ ਕੰਮ।
ਨਹੀਂ, ਤੁਸੀਂ ਕਿਹਨੂੰ ਚਾਹੁੰਦੇ ਹੋ, ਕਿਹੜੀ ਸਰਕਾਰ ਵਧੀਆ ਲੱਗਦੀ ਹੈ ਤੁਹਾਨੂੰ?
ਕੋਈ ਬਣ ਜਾਵੇ ਸਾਡੀ ਵੱਲੋਂ ਤਾਂ, ਅਸੀਂ ਤਾਂ ਆਪ ਬੈਠੇ ਹਾਂ ਲੰਗੜੇ ਹੋਏ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿੰਨਾ ਆਮ ਆਦਮੀ ਨੇ ਕੰਮ ਕਰਿਆ ਜੀ, ਓਨਾ ਹੋਰ ਕੋਈ ਕਿਸੇ ਨੇ ਨਹੀਂ ਕਰਿਆ ਹੈਗਾ।
ਜਿੰਨਾ ਆਮ ਆਦਮੀ ਨੇ ਕੰਮ ਕੀਤਾ, ਓਨਾ ਕਿਸੇ ਨੇ ਨਹੀਂ ਕੀਤਾ। ਸਾਡੇ ਨਾਲ ਇੱਧਰ ਤਾਸ਼ ਦੀ ਬਾਜੀ ਲਾ ਰਹੇ ਨੇ ਸਰਦਾਰ ਜੀ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰਦਾਰ ਜੀ, ਤੁਸੀਂ ਕੀ ਚਾਹੁੰਦੇ ਹੋ?
ਕੋਈ ਆ ਜਾ ਜੀ, ਸਾਨੂੰ ਤਾਂ ਇੱਕੋ ਜਿਹਾ ਹੀ ਨੇ ਸਭ।
ਕੀ ਗੱਲ, ਤੁਸੀਂ ਤਾਸ਼ ਖੇਡੀ ਜਾਣੀ ਹੈ?
ਬਸ। ਤਾਸ਼ ਹੀ ਖੇਲੀ ਜਾਣੀ ਆ।
ਸਮਾਜ ਬਾਰੇ ਤੁਹਾਨੂੰ ਕੋਈ ਚਿੰਤਾ?
ਚਿੰਤਾ ਤਾਂ ਹੈਗੀ ਆ, ਪਰ ਚਿੰਤਾ ਜੇ ਪੂਰੀ ਹੋਊ ਤਾਂ ਹੈ, ਪੂਰੀ ਤਾਂ ਉਹ ਕਰਦਾ ਨਹੀਂ ਕੋਈ।
ਕੋਈ ਬੱਚਿਆਂ ਬਾਰੇ ਚਿੰਤਾ? ਚਿੰਤਾ ਤੁਹਾਡੀ ਕਾਹਦੀ ਆ, ਦੱਸੋਗੇ ਤਾਂ ਹੀ ਹੈ ਨਾ ਸਰਕਾਰਾਂ ਨੂੰ।
ਸਰਕਾਰਾਂ ਕੰਮ ਤਾਂ ਵਧੀਆ ਕਰਦੀਆਂ ਨਹੀਂ, ਲਾਰਾ ਲਾ ਕੇ ਚਲੇ ਜਾਂਦੀਆਂ ਨੇ।
ਇੱਥੇ ਸੱਥ ਦੇ ਵਿੱਚ ਅੱਧ ਤੋਂ ਵੱਧ ਬੰਦਿਆਂ ਨੇ ਕਿਹਾ ਕਿ ਝਾੜੂ ਵਾਲੀ ਪਾਰਟੀ ਆ ਜਿਹੜੀ ਬਹੁਤ ਵਧੀਆ ਵਾ।
ਚਲੋ ਜੀ, ਆਪੋ ਆਪਣੀ ਪਸੰਦ ਹੈ।
ਤੁਹਾਡੀ ਕੋਈ ਹਰਮਨ ਪਿਆਰੀ ਪਾਰਟੀ ਹੈ?
ਸਾਡੀ ਕੋਈ ਹਰਮਨ ਪਿਆਰੀ ਪਾਰਟੀ ਨਹੀਂ।
ਅੱਛਾ, ਹਾਂਜੀ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਵੀ ਜੀ ਇੱਕ ਨੇ ਆ, ਕੁਛ ਨਹੀਂ ਕਹਿੰਦੇ ਅਸੀਂ। ਅਸੀਂ ਤਾਂ ਖਬਰਾਂ ਕਾਂਗਰਸ ਨੂੰ ਹੀ ਪਾ ਦਈਏ।
ਹਾਂ, ਕੀ ਕਹਿੰਦੇ ਹੋ?
ਅਸੀਂ ਤਾਂ ਕਾਂਗਰਸ ਨੂੰ ਪਾਵਾਂਗੇ।
ਅੱਛਾ, ਤੁਸੀਂ ਕਾਂਗਰਸ ਨੂੰ ਵੋਟ ਪਾਓਗੇ?
ਅਸੀਂ ਝਾੜੂ ਝੂੜੂ ਨੂੰ ਪਾਉਂਦੇ।
ਤੁਸੀਂ ਨਹੀਂ ਪਾਉਣੀ ਝਾੜੂ ਝੂੜੂ ਨੂੰ?
ਨਾ।
ਅੱਛਾ, ਹਾਂਜੀ ਬਜ਼ੁਰਗੋ, ਕੀ ਕਹਿੰਦੇ ਹੋ ਤੁਸੀਂ?
ਕੁਛ ਨਹੀਂ ਕਹਿਣਾ ਜੀ।
ਹਾਂ, ਹਾਂਜੀ ਮਹਾਰਾਜ।
ਕਾਂਗਰਸ ਸਰਕਾਰ ਨੂੰ ਹੀ।
ਇਹ ਵੀ ਬੰਦੇ ਕਾਂਗਰਸ ਸਰਕਾਰ ਨੂੰ ਆ, ਭੋਰਾ ਭੋਰਾ ਬੱਚੇ ਖੜੇ ਆ, ਇਹਨਾਂ ਨੂੰ ਵੀ ਪੁੱਛਦੇ ਆ, ਕੋਈ ਸ਼ੌਂਕ ਹੈ ਪਾਰਟੀ ਦਾ ਤੁਹਾਨੂੰ? ਹਾਂਜੀ, ਸਾਡੇ ਨਾਲ ਸ਼ੇਰ ਰਾਣਵਾਂ, ਜਿਹੜੇ ਅੱਛੇ ਗੀਤਕਾਰ ਤੇ ਗਾਇਕ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸ਼ੇਰ ਜੀ, ਅੱਗੇ ਆਜੋ ਜਰਾ। ਇਹ ਬਹੁਤ ਹੀ ਅੱਛੇ ਰਾਈਟਰ ਨੇ, ਜਿਨ੍ਹਾਂ ਦਾ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਹੈ। ਸ਼ੇਰ ਰਾਣਵਾਂ ਜੀ, ਤੁਹਾਡਾ ਨਵੇਂ ਜ਼ਮਾਨੇ 'ਚ ਬਹੁਤ ਬਹੁਤ ਸਵਾਗਤ।
ਸਰ, ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਸਾਡੇ ਮਤਲਬ ਇਸ ਸੱਥ ਵੱਲੋਂ, ਇਸ ਨਗਰ ਵੱਲੋਂ ਤੁਹਾਡਾ ਵੀ ਇੱਥੇ ਹਾਰਦਿਕ ਸਵਾਗਤ ਹੈ, ਮਤਲਬ ਕਿ ਇੱਥੇ ਪਹੁੰਚਣ ਤੇ।
ਇਹ ਸੱਥ ਦੇ ਇੰਚਾਰਜ ਕਹਿੰਦੇ ਤੁਸੀਂ ਹੋ, ਬਹੁਤ ਵਧੀਆ ਸੱਥ ਬਣਾਈ ਆ, ਇਹਦਾ ਕਾਰਨ ਕੀ ਹੈ?
ਸਰ, ਇਹਦਾ ਕਾਰਨ ਇਹ ਆ ਵੀ ਮਤਲਬ ਮੇਰੀ ਬਚਪਨ ਦੇ ਵਿੱਚੋਂ ਮੇਰੇ ਮਨ ਦੇ ਵਿੱਚ ਮਤਲਬ ਕਿ ਅਜਿਹੇ ਮਤਲਬ ਸ਼ੌਕ ਸੀਗੇ, ਮਤਲਬ ਉਮੰਗਾਂ ਸੀਗੀਆਂ ਮੇਰੇ ਮਨ ਦੀਆਂ ਕਿ ਮਤਲਬ ਜਦੋਂ ਪਿੰਡ ਦੇ ਦਰਵਾਜ਼ੇ ਦੀ ਗੱਲ ਹੋ ਰਹੀ ਸੀਗੀ, ਜਦੋਂ ਦੇਖਣਾ ਕਿ ਦਰਵਾਜ਼ਿਆਂ ਬਾਰੇ ਪੜ੍ਹਨਾ ਕਿ ਫਲਾਣੇ ਪਿੰਡ ਦੇ ਵਿੱਚ 4 ਦਰਵਾਜ਼ੇ ਨੇ, ਉੱਥੇ 5 ਦਰਵਾਜ਼ੇ ਨੇ, ਤਾਂ ਮੈਨੂੰ ਆਪਣਾ ਪਿੰਡ ਸੱਖਣਾ ਲੱਗ ਰਿਹਾ ਸੀਗਾ। ਮੈਂ ਕਿਹਾ ਇੱਥੇ ਕੋਈ ਦਰਵਾਜ਼ਾ ਨਹੀਂ ਗਾ, ਤੇ ਮੇਰੇ ਮਨ ਦੇ ਵਿੱਚ ਸੀਗਾ। ਤੇ ਬਸ ਇਹ ਵੀ ਜਦੋਂ ਮੈਂ ਹੁਣ ਸਮਾਂ ਪਾਉਣ ਤੋਂ ਬਾਅਦ ਜਦੋਂ ਮੈਂ ਰਿਟਾਇਰ ਹੋਇਆ, ਮੈਂ ਐਜ਼ ਏ ਸੀਨੀਅਰ ਐਸੋਸੀਏਟ the post ਤੋਂ ਰਿਟਾਇਰ ਹੋਇਆ ਸਟੇਟ ਬੈਂਕ ਆਫ ਇੰਡੀਆ ਤੋਂ, ਤੇ ਮੈਂ ਫਿਰ ਇਹ ਸੋਚਿਆ ਕਿ ਮਤਲਬ ਮੈਂ ਪਿੰਡ ਦਿਆਂ ਨੂੰ, ਆਪਣੇ ਪਤਵੰਤੇ ਸੱਜਣਾਂ ਨੂੰ ਮੀਟ, ਸ਼ਰਾਬ ਅਜਿਹਾ ਕੁਛ ਮਤਲਬ ਜਿਹੜਾ ਹੈਗਾ ਉਹ ਚੀਜ਼ 'ਤੇ ਖਰਚਾ ਨਹੀਂ ਕਰਨਾ। ਜੇ ਮੈਂ ਬਣਾਉਣੀ ਆ ਤਾਂ ਪਿੰਡ ਦੇ ਵਿੱਚ ਸੱਥ ਬਣਾਉਣੀ ਆ। ਤੇ ਇਹ ਸੱਥ ਦੇ ਪਿੱਛੇ ਮਤਲਬ ਜਿਹੜੀ ਇੱਕ ਤੁਸੀਂ ਪੜ੍ਹ ਰਹੇ ਹੋਵੋਗੇ ਚਿੱਤਰਕਾਰ ਸਰਦਾਰ ਅਮਰ ਸਿੰਘ ਹੋਰਾਂ ਦਾ, ਤੇ ਉਹ ਤੋਂ ਬਾਅਦ 'ਚ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਸੀਗੀ। ਤੇ ਮੈਂ ਸਮਝਦਾ ਸੀਗਾ ਮਤਲਬ ਵੀ ਮੇਰੀ ਸੱਥ ਵਾਲੀ ਜਿਹੜੀ ਹੈਗੀ ਉਮੰਗ ਵੀ ਪੂਰੀ ਹੋ ਗਈ, ਔਰ ਸਰਦਾਰ ਅਮਰ ਸਿੰਘ ਜਿਹੜੇ ਹੈਗੇ ਨੇ ਬਹੁਤ ਵੱਡੇ ਚਿੱਤਰਕਾਰ ਨੇ, ਉਹਨਾਂ ਦਾ ਵੀ ਮਤਲਬ ਨਾਮ ਜਿਹੜਾ ਹੈਗਾ ਸੱਥ ਨਾਲ ਜੁੜ ਗਿਆ।
ਸ਼ੋਰਟ ਕੱਟ ਸ਼ਬਦਾਂ ਦੇ ਵਿੱਚ ਦੱਸਿਓ ਅਮਰ ਸਿੰਘ ਜੀ ਦੀ ਹਿਸਟਰੀ।
ਸਰ, ਅਮਰ ਸਿੰਘ ਜਿਹੜੇ ਹੈਗੇ ਨੇ ਉਹ ਮੇਰੇ ਪਿੰਡ ਦੇ ਇਸ ਦੇ ਜੰਮਪਲ ਨੇ ਇੱਥੇ ਦੇ, ਮਤਲਬ ਜਗੀਰਦਾਰਾਂ ਦੀ ਮਤਲਬ ਫੈਮਿਲੀ ਦੇ ਵਿੱਚੋਂ ਉਹ ਬਿਲੋਂਗ ਕਰਦੇ ਸੀਗੇ। ਔਰ ਬੇਸਿਕਲੀ ਉਹ ਮਤਲਬ ਇਹ ਆ ਵੀ ਪੇਂਡੂ ਜਿਹੜੀ ਹੈਗੀ ਆ ਐਜੂਕੇਸ਼ਨ ਜਿਹੜੀ ਹੈਗੀ ਆ, ਹੈ ਨਾ, ਜਿਵੇਂ ਪੇਂਡੂ ਸੋਝੀ ਕਹਿ ਲਓ, ਉਹ ਉਹਨਾਂ ਜ਼ਮਾਨਿਆਂ ਦੇ ਵਿੱਚ ਉਹ ਉਸ ਚੀਜ਼ ਤੋਂ ਉੱਪਰ ਉੱਠ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਹੈਮਿਓਪੈਥਿਕ ਦੇ ਡਾਕਟਰ ਬਣੇ ਤੇ ਉਹ PhD ਉਹਨਾਂ ਨੇ ਕੀਤੀ ਹੋਈ ਸੀਗੀ। ਤੇ ਨਾਲ ਨਾਲ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਸ਼ੌਕ ਸੀਗਾ ਚਿੱਤਰਕਾਰੀ ਦਾ, ਤੇ ਉਹ ਕਿਸੇ ਨਾ ਕਿਸੇ ਤਰੀਕੇ ਪਤਾ ਨਹੀਂ ਉਹਨਾਂ ਦੀ ਮਿਹਨਤ ਦੇ ਪਿੱਛੇ ਕਿੱਡਾ ਕੁ ਮਤਲਬ ਜਿਹੜਾ ਹੈਗਾ
ਇੱਕ ਇੱਕ ਇੱਥੇ ਕੁਝ ਬਜ਼ੁਰਗ ਦੱਸ ਰਹੇ ਸੀ ਕਿ ਖਟਕੜ ਕਲਾਂ ਵੀ ਉਹਨਾਂ ਦੀ ਚਿੱਤਰਕਾਰੀ ਬਣੀ ਹੋਈ ਆ ਤੇ ਇੱਕ ਮਾਛੀਵਾੜੇ ਗੁਰਦੁਆਰਾ ਸਾਹਿਬ
ਜੀ। ਹਾਂਜੀ, ਮੈਂ ਉਹ ਦੱਸਣ ਲੱਗਿਆ ਪਹਿਲਾਂ ਕਿ ਉਹ ਮੈਂ ਕਹਿਣ ਲੱਗਿਆ ਸੀ ਕਿ ਪਤਾ ਨਹੀਂ ਉਹਨਾਂ ਦੀ ਕਿੰਨੀ ਮਿਹਨਤ ਹੋਊਗੀ ਕਿ ਪੂਰੀ ਦੁਨੀਆ ਦੇ ਸੰਸਾਰ ਪ੍ਰਸਿੱਧ ਜਿਹੜੇ ਚਿੱਤਰਕਾਰ ਨੇ ਸਰਦਾਰ ਸੋਭਾ ਸਿੰਘ ਜੀ ਹੋਰੀ, ਉਹ ਉਹਨਾਂ ਦੇ ਉਹ ਸ਼ਾਗਿਰਦ ਬਣੇ ਤੇ ਉਹਨਾਂ ਦੇ ਪਿੱਛੇ ਕੀ ਘਾਲਣਾ ਸੀਗੀ, ਉਹਨਾਂ ਨੇ ਕਿੰਨੀ ਘਾਲਣਾ ਘਾਲੀ, ਉਹਨਾਂ ਦੇ ਸਾਰੇ ਮਤਲਬ ਜਿਹੜੀਆਂ ਫੋਟੋਆਂ ਵਗੈਰਾ, ਉਹਨਾਂ ਦੇ ਸਾਰਾ ਡਾਟਾ ਵਗੈਰਾ ਹੈਗਾ, ਉਹ ਮੇਰੇ ਕੋਲ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਉਹਨਾਂ ਦੀ ਫੋਟੋਆਂ ਦੀ ਗੱਲ ਕਰਦੇ ਹਾਂ ਤਾਂ ਜਦੋਂ ਮੈਂ 8ਵੀਂ 10ਵੀਂ 'ਚ ਪੜ੍ਹਦਾ ਸੀਗਾ ਤਾਂ ਅਸੀਂ ਗੁਰਦੁਆਰਾ ਚਰਨ ਕਮਲ ਸਾਹਿਬ ਜਾਂਦੇ ਹੁੰਦੇ ਸੀ ਤੇ ਉੱਥੇ ਅਸੀਂ ਦੇਖਦੇ ਸੀਗੇ ਉਹ ਤਸਵੀਰ ਜਿਹੜੀ ਅੱਜ ਵੀ ਉੱਥੇ ਸੁਸ਼ੋਭਿਤ ਹੈ, ਤੇ ਅਸੀਂ ਦੇਖਦੇ ਸੀ ਅਮਰ ਸਿੰਘ ਰਾਣਵਾਂ ਲਿਖਿਆ ਹੋਇਆ ਇਹਨਾਂ ਤੇ। ਤੇ ਉਸ ਤੋਂ ਬਾਅਦ ਦੇ ਵਿੱਚ ਮਨ ਦੇ ਵਿੱਚ ਬੜਾ ਸ਼ੌਕ ਆਉਂਦਾ ਸੀਗਾ। ਤੇ ਉਸ ਤੋਂ ਬਾਅਦ ਵਿੱਚ ਅੱਗੇ ਮਤਲਬ ਜਿਹੜੀ ਆ ਤੁਸੀਂ ਗੱਲ ਦੀ ਖਟਕੜ ਕਲਾਂ ਦੀ ਗੱਲ ਕੀਤੀ ਹੈ, ਸ਼ਹੀਦ ਊਧਮ ਆਪਣੇ ਰਾਜਗੁਰੂ ਸੁਖਦੇਵ ਤੇ ਸਰਦਾਰ ਭਗਤ ਸਿੰਘ, ਉਹਨਾਂ ਦੀਆਂ ਜਿਹੜੀਆਂ ਫੋਟੋਆਂ ਨੇ, ਮਤਲਬ ਜਿਹੜੀਆਂ ਹੱਥ ਨਾਲ ਬਣਾਈਆਂ ਹੋਈਆਂ ਨੇ ਫੋਟੋਆਂ ਓਰੀਜਨਲ, ਉਹ ਖਟਕੜ ਕਲਾਂ ਮਤਲਬ ਅਜਾਇਬ ਘਰ ਦੇ ਵਿੱਚ ਸ਼ਹੀਦ ਭਗਤ ਸਿੰਘ ਉਹਨਾਂ ਦੇ ਉੱਥੇ ਲੱਗੀ ਹੋਈਆਂ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪੀਲੀ ਪੱਗ ਵਾਲੀ ਫੋਟੋ ਹੈ ਜਿਹੜੀ ਹੈਗੀ ਤੇ ਜਿਹੜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ, ਤੇ ਉਹ ਵੀ ਸਰਦਾਰ ਅਮਰ ਸਿੰਘ ਉਹਨਾਂ ਨੇ ਬਣਾਈ, ਉਹ 1970 'ਚ ਬਣਾਈ ਹੈ। ਤੇ ਜਿਹੜੀ ਰਾਜਗੁਰੂ ਸੁਖਦੇਵ ਜੀ ਦੀ ਤਸਵੀਰ ਹੈ, ਉਹ 1971 ਦੀ ਬਣੀ ਹੋਈ ਹੈ ਤੇ ਉਹ ਉੱਥੇ ਲੱਗੀ ਹੋਈਆਂ ਨੇ। ਤੇ ਅਸੀਂ ਆ ਜਿਹੜਾ ਹੁਣ ਨਵਾਂ ਇਹ ਸਾਈਨ ਬੋਰਡ ਤੁਸੀਂ ਦੇਖ ਰਹੇ ਹੋ, ਜਿਹਨੂੰ ਹੁਣ ਰੰਗ ਕਰਕੇ ਅਸੀਂ ਜਿਹੜਾ ਹੈਗਾ ਇਹਦੀ ਪੂਰਤੀ ਕਰ ਰਹੇ ਹਾਂ, ਉਹ ਸਿਰਫ ਇਸੇ ਕਰਕੇ ਹੈ ਕਿ ਇੱਥੇ ਉਹਨਾਂ ਦੀਆਂ ਤਸਵੀਰਾਂ, ਉੱਥੇ ਸਰਦਾਰ ਅਮਰ ਸਿੰਘ ਦੀ ਤਸਵੀਰ ਤੇ ਰਾਜਗੁਰੂ ਸੁਖਦੇਵ ਤੇ ਸ਼ਹੀਦ ਭਗਤ ਸਿੰਘ ਉਹਨਾਂ ਦੀ ਤਸਵੀਰ ਜਿਹੜੀ ਹੈਗੀ ਆ, ਉਹ ਇੱਥੇ ਜਿਹੜੀ ਹੈਗੀ ਲੱਗੂਗੀ। ਤੇ ਇਹ ਬਹੁਤ ਸਾਰੀਆਂ ਤਸਵੀਰਾਂ ਇਹਨਾਂ ਨੇ ਬਣਾਈਆਂ ਨੇ ਮਤਲਬ, ਤੇ ਇਸ ਕਰਕੇ ਮਤਲਬ ਸਾਡਾ ਵੀ ਇਸ ਚੀਜ਼ ਦਾ ਮਾਣ ਨਾਲ ਸਿਰ ਉੱਚਾ ਹੁੰਦਾ ਸਾਡੇ ਪਿੰਡ ਦਾ ਕਿ ਸਰਦਾਰ ਅਮਰ ਸਿੰਘ ਰਾਣਵਾਂ ਹੋਣੀ, ਭਾਵੇਂ ਉਹਨਾਂ ਦੇ ਔਲਾਦ ਨਹੀਂ ਸੀਗੀ, ਤੇ ਇਸ ਕਰਕੇ ਅਸੀਂ ਉਹਨਾਂ ਦੀ ਔਲਾਦ ਹੀ ਆ ਕਿ ਅਸੀਂ ਉਹਨਾਂ ਨੂੰ ਸੰਭਾਲ ਰਹੇ ਹਾਂ, ਉਹਨਾਂ ਦਾ ਵਿਰਸਾ ਸੰਭਾਲ ਰਹੇ ਹਾਂ।
ਹਾਂਜੀ ਵੀਰ ਜੀ, ਕੀ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੁਣ ਐਮਪੀ ਦੇ ਇਲੈਕਸ਼ਨ ਚੱਲ ਰਹੇ ਨੇ, ਡਾਕਟਰ ਅਮਰ ਸਿੰਘ, ਬਿਕਰਮਜੀਤ ਸਿੰਘ ਖਾਲਸਾ ਤੇ ਝਾੜੂ ਤੋਂ ਗੁਰਪ੍ਰੀਤ ਸਿੰਘ ਜੀਪੀ ਤੇ ਬੀਜੇਪੀ ਵੱਲੋਂ ਸਾਰੇ ਕੈਂਡੀਡੇਟ ਜਿਹੜੇ ਖੜੇ ਨੇ, ਇਹਨਾਂ ਦੀ ਤੁਸੀਂ ਜਿਹੜੀ ਕਿਹੜੀ ਸਰਕਾਰ ਚਾਹੁੰਦੇ ਹੈਗੇ, ਕਿਹੜਾ ਕੈਂਡੀਡੇਟ ਤੁਹਾਨੂੰ ਵਧੀਆ ਲੱਗਦਾ ਜਿਹੜਾ ਤੁਹਾਡੇ ਜਿਹੜੇ ਮਸਲੇ ਉਹ ਹੱਲ ਕਰ ਸਕੇ?
ਮਸਲੇ ਦਾ ਜੀ, ਅਸੀਂ ਪਹਿਲਾਂ ਤਾਂ ਬੀਜੇਪੀ ਸਰਕਾਰ ਨੂੰ ਬੜੇ ਅੱਛੇ ਵੋਟਾਂ ਨਾਲ ਜਿਤਾ ਕੇ ਲਿਆਂਦਾ ਸੀਗਾ ਮੋਦੀ ਨੂੰ, ਵੀ ਉਹ ਅੱਛੇ ਕੰਮ ਕਰੂਗਾ, ਅੱਛੇ ਦਿਨ ਲਿਆਊਗਾ। ਕਹਿੰਦਾ ਵੀ ਸੀ ਮੈਂ ਅੱਛੇ ਦਿਨ ਲਿਆਊਂਗਾ, ਵੀ ਮੈਂ ਖਾਤੇ 'ਚ 15 ਲੱਖ ਪਾ ਦੂੰਗਾ, ਗਰੀਬੀ ਚੱਕ ਦੂੰਗਾ। ਪਰ ਇਹ ਤੋਂ ਉਲਟ ਉਹਨੇ ਕੀਤਾ ਕਿ ਵੀ ਇਕੱਲੇ ਇਕੱਲੇ ਸਾਡੇ ਬੰਦੇ ਨੂੰ ਕੁੱਟ ਕੁੱਟ ਕੇ ਮਾਰੀ ਆਇਆ, ਕਿਸਾਨ ਮਾਰੇ, ਮਜ਼ਦੂਰ ਮਾਰੇ, ਇੱਥੋਂ ਤੀਕ ਕਿ ਵੀ ਲੋਕਾਂ ਨੇ ਲਾਰੇ ਲਾ ਲਾ ਕੇ ਗੁੰਮਰਾਹ ਕਰ ਕਰਕੇ ਬੜੇ ਬੜੇ ਕੋਆਪਰੇਟਿਵ ਘਰਾਣਿਆਂ ਨੂੰ ਪਾਲਿਆ ਉਹਨੇ। ਗਰੀਬਾਂ ਬਾਰੇ ਕੋਈ ਨਹੀਂ ਸੋਚਿਆ, ਨਾ ਕਿਸੇ ਹੋਰ ਬਾਰੇ, ਨਾ ਕਿਸਾਨਾਂ ਬਾਰੇ। ਹੁਣ ਉਹ ਤੋਂ ਬਾਅਦ ਉਹਨੇ ਪਹਿਲਾਂ ਤਾਂ 22 ਦੇ ਵਿੱਚ, ਸੌਰੀ, ਆਪਣੇ ਹੁਣ ਹਾਂ, ਪਿਛਲੇ ਸਮੇਂ ਦੇ ਵਿੱਚ ਲਾਰਾ ਲਾਇਆ, ਮੈਂ ਦੇਸ਼ ਨੂੰ ਬਹੁਤ ਅੱਛੀ ਤਰੱਕੀ ਵੱਲ ਲੈ ਜਾਊਂਗਾ।
ਪਿਛਲੇ ਸਮੇਂ 'ਚ।
ਉਹ ਤਰੱਕੀ ਲਿਆਂਦਾ ਲਿਆਂਦਾ ਇੰਨੇ ਕਰੋੜਾਂ ਅਰਬਾਂ ਖਰਬਾਂ ਦੇ ਵਿੱਚ ਸਾਨੂੰ ਉਹਨੇ ਗੁਲਾਮ ਕਰਤਾ, ਸਾਡੇ ਪੈਸੇ ਚੜ੍ਹਾਤੇ, ਕਰਜ਼ਾ ਹੀ ਹੋ ਗਿਆ ਸਾਡਾ ਦੇਸ਼।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਪਹਿਲੇ ਕੱਟੜ ਅਕਾਲੀ ਸੀ ਜੀ, ਕੱਟੜ ਅਕਾਲੀ ਰਹੇ ਹਾਂ, ਲੇਕਿਨ ਜਿਹੜਾ ਨਵਾਂ ਅਕਾਲੀ ਦਲ ਸਾਹਿਬ ਸ਼ੁਰੂ ਹੋਇਆ,
ਜਦ ਅਕਾਲੀ ਦਲ ਨਾਲ ਬੀਜੇਪੀ ਦਾ ਸਮਝੌਤਾ ਸੀ, ਉਦੋਂ ਇਹਨੇ ਤੁਹਾਡੇ ਨਾਲ ਬਹੁਤ ਵਾਅਦੇ ਕੀਤੇ ਸੀ ਕਿ ਸਵਿੱਚ ਬੈਂਕ 'ਚ 80 ਲੱਖ ਕਰੋੜ ਕਾਲਾ ਧਨ ਪਿਆ। ਤੁਸੀਂ ਮੈਨੂੰ ਦੇਸ਼ ਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਮੈਨੂੰ ਵੋਟ ਪਾ ਦਿਓ, ਇਕੱਲੇ ਇਕੱਲੇ ਦੇ ਖਾਤੇ 'ਚ 15-15 ਲੱਖ ਰੁਪਈਆ ਡਾਲ ਦੂੰਗਾ, ਹਰ ਸਾਲ 3 ਕਰੋੜ ਨੌਕਰੀ ਦਊਂਗਾ। ਕੀ ਉਹ ਮੋਦੀ ਨੇ ਤੁਹਾਡੇ ਨਾਲ ਇੱਕ ਵੀ ਵਾਅਦਾ ਪੂਰਾ ਕੀਤਾ?
ਇਹਨੇ ਕੋਈ ਵਾਅਦਾ ਨਹੀਂ ਕੀਤਾ ਜੀ। ਉਹ ਇੱਥੋਂ ਵੀ ਜਿਹੜਾ ਉਸ ਟਾਈਮ ਸਾਡੇ ਨਾਲ ਸਮਝੌਤਾ ਸੀ ਪਹਿਲਾਂ ਬਾਦਲ ਸਾਹਿਬ ਨਾਲ ਬੀਜੇਪੀ ਦਾ, ਉਹ ਨੇਤਾ ਹੀ ਹੋਰ ਸੀਗੇ ਬੀਜੇਪੀ ਦੇ, ਲੇਕਿਨ ਇਹ ਜਿਹੜਾ ਮਿਕਸ ਬੀਜੇਪੀ ਆ ਗਈ ਹੈ ਨਾ, ਇਹ ਕਰਪਟ ਬੀਜੇਪੀ ਆ ਗਈ। ਇੱਥੋਂ ਦੀ ਕਿ ਆਪਾਂ ਕੀ ਕਹਿ ਦਈਏ ਉਹਨੂੰ, ਪਿੰਡਾਂ ਦੇ ਵਿੱਚ ਕਹਿੰਦੇ ਨੇ ਸਾਲੀ ਮਿਕਸ ਬਰੀਡ, ਉਹ ਬੀਜੇਪੀ ਆ ਇਹ, ਉਹ ਮੋਦੀ ਆ ਇਹ। ਇਹਨੇ ਇੱਥੋਂ ਤੀਕ ਕਿ ਸਾਡਾ ਫਾਇਦਾ ਕੀ ਕਰਨਾ ਸੀਗਾ, ਉਲਟਾ ਬੀਜੇਪੀ ਨੇ ਸਾਡੇ ਅਕਾਲੀ ਨੂੰ ਵੀ ਨੁਕਸਾਨ ਕੀਤਾ, ਸਾਡੀ ਪਾਰਟੀ ਖੇਤਰੀ ਪਾਰਟੀ ਨੂੰ ਧੱਬਾ ਲਾਇਆ ਇਹਨੇ।
ਤੁਹਾਡੀ ਅਕਾਲੀ ਦਲ ਵੱਲੋਂ ਵਿਕਰਮਜੀਤ ਸਿੰਘ ਖਾਲਸਾ ਜਿਹੜੇ ਖੜੇ ਨੇ, ਕੀ ਉਹ ਹੁਣ ਕਿਹੜੀ ਸਥਿਤੀ 'ਚ ਖੜੇ ਨੇ?
ਦੇਖੋ, ਬਿਕਰਮ ਸਿੰਘ ਖਾਲਸਾ ਨੇ ਜਿਹੜੇ ਬਸੰਤ ਸਿੰਘ ਦੇ ਲੜਕੇ ਨੇ, ਮਤਲਬ ਅੱਛੇ ਬੇਦਾਗ ਇਹਦਾ ਡੈਡੀ ਸੀ, ਉਹਨਾਂ ਦੇ ਬੇਟੇ ਨੇ, ਔਰ ਵਧੀਆ ਕਾਰਜਕਾਰੀ ਹੈ ਖਾਲਸਾ ਜੀ ਦੀ। ਹੁਣ ਵੀ ਇਹਨਾਂ ਦੀ ਅੱਛੀ ਕਾਰਜਕਾਰੀ ਹੈ ਜੀ। ਮੈਂ ਕਹੂੰਗਾ ਤਾਂ ਮੁਕਾਬਲਾ ਤਾਂ ਖਾਲਸਾ ਜੀ ਤੇ ਕਾਂਗਰਸ ਦਾ ਹੀ ਹੋਊਗਾ, ਬਾਕੀ ਅਦਰ ਦੂਜੀਆਂ ਪਾਰਟੀਆਂ ਬਾਰੇ ਬਸ ਸੋਚਣ।
ਹੁਣ ਤੁਸੀਂ ਕਹਿ ਰਹੇ ਹੋ ਦੂਜੀਆਂ ਪਾਰਟੀਆਂ ਬਾਰੇ ਬੰਦਾ ਨਾ ਸੋਚੇ। ਆਮ ਆਦਮੀ ਪਾਰਟੀ ਨੇ ਇੱਥੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜੋ ਕਿਹਾ ਉਹਨੇ ਕਰਕੇ ਵਿਖਾਇਆ ਕਿ ਸਾਰੇ ਜਿੰਨੇ ਇੱਥੇ ਬਜ਼ੁਰਗ ਬੈਠੇ ਹੋਣਗੇ ਤੇ ਉਹਨਾਂ ਨੂੰ ਹੱਦ ਨਾਲੋਂ ਬੰਦਾ ਜਿਹੜੇ ਹੈਗੇ ਬੰਦੇ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਉਣੀ ਚਾਹੀਦੀ ਆ। ਕੀ ਕਹਿਣਾ ਚਾਹੁੰਦੇ?
ਅਸੀਂ ਜੀ ਖੇਤਰੀ ਪਾਰਟੀ ਦੇ ਤੌਰ 'ਤੇ ਨਾ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਹਾਂ ਆਮ ਆਦਮੀ ਪਾਰਟੀ ਨੇ ਬੜੇ ਸੋਹਣੇ ਕੰਮ ਕੀਤੇ ਨੇ, ਅਸੀਂ ਸ਼ਲਾਘਾ ਕਰਦੇ ਉਹਨਾਂ ਦੀ। ਲੇਕਿਨ ਜਿਹੜੇ ਸੈਂਟਰ ਦੇ ਦੌਰ ਦਾ ਨਾ, ਉੱਥੇ ਜਿਵੇਂ ਕਹਿੰਦੇ ਵੀ ਇਹਨਾਂ ਦੇ ਪੈਰ ਨਹੀਂ ਲੱਗ ਸਕਦੇ। ਉਹ ਇੱਡਾ ਤਕੜੇ ਹੈ, 26 26 25 ਸਟੇਟਾਂ ਨੂੰ ਚਲਾਉਣਾ ਇਹਨਾਂ ਵੱਸ ਦਾ ਰੋਗ ਨਹੀਂ ਹੈ। ਇਸ ਕਰਕੇ ਕਹਿੰਦੇ ਵੀ ਜੇ ਤਾਂ ਉੱਪਰ ਜਿਹੜੀ ਕਾਂਗਰਸ ਪਾਰਟੀ ਹੈ ਤੇ ਜਾਂ ਫਿਰ ਜਿਹੜੀ ਇਹਨਾਂ ਦੇ ਭਾਈਵਾਲ ਪਾਰਟੀ ਆ ਦੂਜਿਆਂ ਦੀ, ਤਾਂ ਉਹ ਕੋਈ ਨਾ ਕੋਈ ਕਿਸੇ ਹੱਦ ਤੱਕ ਅੱਛੇ ਪਾਸੇ ਜਾ ਸਕਦੇ ਨੇ।
ਸਰਕਾਰਾਂ ਅਕਾਲੀ ਦਲ ਦੀ ਵੀ ਰਹੀਆਂ, ਕਾਂਗਰਸ ਦੀ ਵੀ ਰਹੀਆਂ, ਬੀਜੇਪੀ ਦੀਆਂ ਵੀ ਰਹੀਆਂ। ਬਜ਼ੁਰਗ ਇੱਥੇ ਕੁਛ ਸਾਡੇ ਨਾਲ ਗੱਲ ਕਰ ਰਹੇ ਸੀ ਕਿ ਲਵੀ ਲਾਈਟ ਇੰਨੀ ਦੇਤੀ ਆਮ ਆਦਮੀ ਪਾਰਟੀ ਨੇ ਕਿ ਸਾਨੂੰ ਚਿੰਤਾ ਰਹਿੰਦੀ ਹੈ, ਭੱਜ ਕੇ ਜਾ ਕੇ ਮੋਟਰ ਬੰਦ ਕਰੇ ਕਿ ਦੂਜੇ ਦੇ ਖੇਤ 'ਚ ਪਾਣੀ ਨਾ ਚੱਲ ਜਾਵੇ।
ਇਹ 'ਚ ਕੋਈ ਸ਼ੱਕ ਨਹੀਂ ਹੈ ਜੀ ਵੀ ਸਾਨੂੰ ਬਹੁਤ ਵਧੀਆ ਲਾਈਟ ਮਿਲੀ ਹੈ। ਜੋ ਭਗਵੰਤ ਮਾਨ ਨੇ ਲਾਈਟ ਲੈਂਦੀ ਹੈ, ਕੋਈ ਅੱਛੇ ਕੰਮ ਕੀਤੇ ਜ਼ਿਮੀਂਦਾਰਾਂ ਲਈ, ਇਹ 'ਚ ਕੋਈ ਸ਼ੱਕ ਨਹੀਂ ਹੈ। ਹਾਂ, ਰਹੀ ਇਹ ਗੱਲ ਬਾਦਲ ਦੀ ਵੀ, ਅਸੀਂ ਕੋਈ ਇਹ ਨਹੀਂ ਕਹਿ ਸਕਦੇ ਵੀ ਬਾਦਲ ਸਰਕਾਰ ਸਾਡੇ ਜੱਟਾਂ ਲਈ ਮਾੜੀ ਰਹੀ ਹੈ, ਉਹ ਵੀ ਜੱਟਾਂ ਦੇ ਹੱਥੇ 'ਚ ਰਹੀ ਹੈ।
ਉਹ ਤੋਂ ਦੂਜੇ ਨੰਬਰ ਤੇ ਹੁਣ ਭਗਵੰਤ ਮਾਨ ਨੇ ਵੀ ਆ ਕੇ ਜੱਟਾਂ ਲਈ ਅੱਛਾ ਹੀ ਸੋਚਿਆ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ 70 ਸਾਲਾਂ 'ਚ ਇਹਨਾਂ ਨੇ ਕੱਖ ਨਹੀਂ ਕੀਤਾ, ਤੁਸੀਂ ਕਹਿੰਦੇ ਕੰਮ ਸਾਡੇ ਨਾਲੋਂ ਵੱਧ ਬਾਦਲ ਸਾਹਿਬ ਕਰ ਗਏ।
ਨਹੀਂ, ਇਹ ਤਾਂ ਕੋਈ ਸ਼ੱਕ ਨਹੀਂ। ਦੇਖੋ, ਪੋਲੀਟੀਕਲ ਇੱਕ ਦੂਜੇ ਨੂੰ ਭੰਡਦੇ ਹੁੰਦੇ ਨੇ। ਜੋ ਬਾਦਲ ਸਾਹਿਬ ਕਾਰਜਕਾਰੀ ਹੈ, ਉਹ ਭਗਵੰਤ ਮਾਨ ਤੋਂ ਨਹੀਂ ਹੋਣੀ ਹੈਗੀ। ਜੋ ਭਗਵੰਤ ਮਾਨ ਕਰ ਰਿਹਾ, ਇਹਨਾਂ ਨੇ ਆਉਣ ਵਾਲੇ ਤੋਂ ਨਹੀਂ ਹੋਣੀ ਕਿਸੇ ਤੋਂ। ਇਹ ਤਾਂ ਇੱਕ ਦੂਜੇ ਦੇ ਥੱਪੇ ਲਾਈ ਜਾਣੇ ਇਹਨਾਂ ਨੇ।
ਕੀ ਤੁਸੀਂ ਇਹ ਮੰਨ ਰਹੇ ਹੋ ਕਿ ਜਿਹੜਾ ਅਕਾਲੀ ਦਲ ਆ, ਜਿਹੜੇ ਕੰਮ ਭਗਵੰਤ ਮਾਨ ਨੇ ਕਰਤੇ, ਉਹ ਅਕਾਲੀ ਦਲ ਨਹੀਂ ਕਰ ਪਾਊਗਾ?
ਜੇ ਹੋ ਸਕਦਾ, ਜਿਵੇਂ ਕਹਿੰਦੇ ਇੱਕ ਤੋਂ ਇੱਕ ਸੇ ਬੜਕਰ ਇੱਕ ਕਈ ਵਾਰ ਆ ਜਾਂਦਾ, ਕੋਈ ਅੱਛੇ ਲੀਡਰ ਹੋਰ ਐਸੇ ਆ ਜਾਣ ਉੱਪਰ ਵੀ। ਅਸਾਂ ਪਹਿਲਾਂ ਇਹੀ ਸੋਚਦੇ ਸੀ ਵੀ ਭਗਵੰਤ ਮਾਨ ਆ ਨਹੀਂ ਸਕਦਾ। ਜਦੋਂ ਆ ਕੇ ਉਹਨੇ ਕੰਮ ਇਹੋ ਜਿਹੇ ਦਿਖਾਤੇ, ਹੁਣ ਸੋਚਦੇ ਆ ਵੀ ਇਦੋਂ ਗਾਹਾਂ ਬੰਦਾ ਖਬਰਾਂ ਕਦੋਂ ਹੋਰ ਨਿਕਲ ਗਿਆ ਜਾਵੇ, ਕੋਈ ਪਤਾ ਨਹੀਂ। ਇਹ ਲੀਡਰ ਦਾ ਹੀ ਪਤਾ ਨਹੀਂ, ਜਦੋਂ ਵੀ ਕੁਦਰਤ ਪਰਮਾਤਮਾ ਵੱਲੋਂ ਮਿਲਦੀ ਹੈ। ਜਿਹੜੇ ਕਿਸੇ ਨੂੰ ਕੋਈ ਨੇਤਾਗਿਰੀ ਮਿਲਣੀ ਹੈ, ਪਰਮਾਤਮਾ ਵੱਲੋਂ ਮਿਲਣੀ ਆ ਉਹ।
ਅਸੀਂ ਸ਼ੇਰ ਸਿੰਘ ਰਾਣਵਾਂ ਜੀ ਨਾਲ ਵੀ ਗੱਲ ਕਰਾਂਗੇ। ਜਿਹੜਾ ਸਿਆਸੀ ਜੀਵਨ ਹੈ ਇਹਨਾਂ ਦਾ ਕਿਵੇਂ ਆ, ਅੱਜ ਕੱਲ੍ਹ ਉਹ ਕਿਹਨਾਂ ਨੂੰ ਚਾਹ ਰਹੇ ਨੇ, ਕਿਹੜੀ ਸਰਕਾਰ ਨੂੰ ਚਾਹ ਰਹੇ ਨੇ?
ਸਰ, ਜੇ ਮੇਰੇ ਸਿਆਸੀ ਜੀਵਨ ਬਾਰੇ ਪੁੱਛਦੇ ਹੋ ਤਾਂ ਇਹ ਸਮਝ ਲਓ ਕਿ ਮੈਂ 35 ਸਾਲ ਜਿਹੜੀ ਹੈਗੀ ਆ ਜੌਬ ਕਰਕੇ ਆਇਆ, ਮਤਲਬ ਕਿ ਗਵਰਨਮੈਂਟ ਆਫ ਇੰਡੀਆ ਦੀ। ਤੇ ਇਸ ਕਰਕੇ ਉਹਨਾਂ ਟਾਈਮਾਂ ਦੇ ਵਿੱਚ ਤਾਂ ਮੈਂ ਭਾਵੇਂ ਕਿਸੇ ਵੀ ਮਤਲਬ ਸਟੇਜ ਦੇ ਉੱਤੇ ਮਤਲਬ ਨਹੀਂ ਪਾਰਟੀਸਪੇਟ ਕਰ ਸਕਦਾ ਸੀਗਾ, ਕਿਉਂਕਿ ਮਤਲਬ ਮੈਂ ਬਿਨਾਂ ਪਰਮਿਸ਼ਨ ਤੋਂ ਕਿਸੇ ਦੀ ਸਟੇਜ 'ਤੇ ਨਹੀਂ ਸੀ ਜਾ ਸਕਦਾ। ਮੈਂ ਕਿਸੇ ਨੂੰ, ਜਿਸ ਤਰ੍ਹਾਂ ਤੁਸੀਂ ਮੇਰੀ ਅੱਜ ਇੰਟਰਵਿਊ ਲੈ ਰਹੇ ਹੋ, ਮੈਂ ਇਸ ਤਰ੍ਹਾਂ ਇੰਟਰਵਿਊ ਨਹੀਂ ਸੀ ਦੇ ਸਕਦਾ। ਲੇਕਿਨ ਇਹ ਵੀ ਮੈਨੂੰ ਇੰਨੀ ਕੁ ਤਾਂ ਸੋਝੀ ਸੀ ਕਿ ਉਦੋਂ ਮੈਂ ਦੇਖ ਤਾਂ ਸਾਰਾ ਕੁਝ ਰਿਹਾ ਸੀ, ਮੈਂ ਵੋਟਰ ਤਾਂ ਸੀਗਾ ਨਾ, ਵੋਟ ਤਾਂ ਮੈਂ ਕਿਸੇ ਨੂੰ ਪਾਉਂਦਾ ਹੀ ਸੀਗਾ। ਮੈਂ ਬਹੁਤ ਸਾਰੇ ਟਾਈਮਾਂ ਦੇ ਵਿੱਚ PRO ਵੀ ਰਿਹਾ, ਕਲਰਕ ਵੀ ਰਿਹਾ, APRO ਰਿਹਾ, ਮੈਂ ਪਤਾ ਨਹੀਂ ਕਿੰਨੀਆਂ ਵੋਟਾਂ ਪਵਾਈਆਂ ਨੇ ਤੇ ਪਰ ਵੋਟ ਤਾਂ ਅਸੀਂ ਪਾਉਂਦੇ ਸੀਗੇ। ਉਹ ਸੋਝੀ ਤਾਂ ਹੈਗੀ ਆ ਨਾ ਕਿ ਕਿਹੜੀ ਸਰਕਾਰ ਕੀ ਕਰ ਰਹੀ ਆ।
ਰਾਣਵਾਂ ਜੀ, ਤੁਸੀਂ ਅੱਛੇ ਰਾਈਟਰ ਹੋ, ਕੋਈ ਐਸੀਆਂ ਚਾਰ ਲਾਈਨਾਂ ਸਮਾਜ ਲਈ, ਜਨਤਾ ਲਈ ਕੋਈ ਲਿਖੀਆਂ ਹੋਣ ਤੇ ਨਵੇਂ ਜ਼ਮਾਨੇ ਨਾਲ ਸਾਂਝੀਆਂ ਕਰ ਦਿਓ।
ਸਰ, ਨਵੇਂ ਜ਼ਮਾਨੇ ਲਈ ਮੈਂ ਹੁਣ ਜਿਹੜੀ ਹੈਗੀ ਆ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਉਹ ਤੋਂ ਬਾਅਦ 'ਚ ਜੇ ਤੁਸੀਂ ਹੁਣ ਮੈਨੂੰ ਕਹਿੰਦੇ ਹੋ ਤਾਂ ਮੈਂ ਕੁਛ ਨਾ ਕੁਛ ਜਿਹੜਾ ਹੈਗਾ, ਮਤਲਬ ਕਿ ਇੱਕ ਬੰਦੇ ਦੀ ਜਿਹੜੀ ਹੈਗੀ ਆ ਜ਼ਿੰਦਗੀ ਹੈ ਨਾ, ਉਹਦੇ ਤੇ ਮੈਂ ਤੁਹਾਨੂੰ ਕੁਛ ਕਹਿ ਸਕਦਾ। ਕੋਈ ਜਿਸ ਤਰ੍ਹਾਂ ਮਤਲਬ ਕਿ ਇਹ ਵਾਲਾ ਲਿਖਿਆ ਵੀ ਹੋਇਆ, ਮੈਂ ਇਹੀ ਚੀਜ਼ਾਂ ਬੋਲ ਦਿੰਦਾ। ਮੈਂ ਇਹ ਤਾਂ ਤੁਸੀਂ ਵੈਸੇ ਮਤਲਬ ਉੱਦਾਂ ਪੜ੍ਹ ਰਹੇ ਹੋ, ਮੈਂ ਇਹਨੂੰ ਥੋੜ੍ਹਾ ਸੁਰ ਦੇ ਵਿੱਚ ਮਤਲਬ ਜਿਹੜਾ ਹੈਗਾ ਮਤਲਬ ਬੋਲ ਦਿੰਦਾ। ਜੇ ਤੂੰ ਭਰਿਆ ਰਹਿਣਾ ਜਿੰਦੜੀਏ, ਤੂੰ ਛੱਡ ਦੇ ਮੇਲਾ ਭਰਿਆ, ਲਾਹ ਦੇ ਸਿਰ ਤੋਂ ਪੰਡ ਹਉਮੈ ਦੀ, ਛੱਡ ਕੀ ਦਾ ਕੀ ਕੀ ਕਰਿਆ। ਸ਼ੇਰ ਰਾਣਵਾਂ ਨਾ ਮਿਲਣ ਤਰੀਖਾਂ, ਜਦੋਂ ਨਾਲ ਕਿਸੇ ਦੇ ਕੋਈ ਮਰਿਆ ਹੈ, ਜਦੋਂ ਨਾਲ ਕਿਸੇ ਦੇ ਕੋਈ ਮਰਿਆ। ਦੂਸਰੀਆਂ ਲਾਈਨਾਂ ਹੈਗੀਆਂ ਨੇ, ਉਹ ਧੰਦਿਆਂ ਨੇ ਮੁੱਕ ਜਾਣਾ, ਜਦ ਨਬਜ ਨੇ ਰੁਕ ਜਾਣਾ, ਧੰਦਿਆਂ ਨੇ ਮੁੱਕ ਜਾਣਾ, ਤੈਨੂੰ ਉੱਥੇ ਸੁੱਟ ਆਉਣਾ ਜਿੱਥੇ ਵਗਦਾ ਪਾਣੀ ਏ। ਤੇਰੀ ਮੇਰੀ ਜ਼ਿੰਦਗੀ ਦੀ ਸ਼ੇਰ ਰਾਣਵਾਂ ਇਹੋ ਕਹਾਣੀ ਏ। ਇਹਨਾਂ ਗੱਲਾਂ ਤੋਂ ਮਤਲਬ ਮੈਂ ਸਮਾਜ ਨੂੰ ਇਹ ਦੱਸਣਾ ਚਾਹੁੰਦਾ ਕਿ ਬਸ ਜਿੰਨਾ ਤੁਸੀਂ ਪਿਆਰ ਨਾਲ ਜ਼ਿੰਦਗੀ ਬਤੀਤ ਕਰ ਸਕਦੇ ਹੋ, ਜਿੰਨਾ ਤੁਸੀਂ ਪਿਆਰ ਮੁਹੱਬਤ ਰੱਖ ਸਕਦੇ ਹੋ, ਤੇ ਉਨਾ ਹੀ ਥੋੜ੍ਹਾ ਹੈ। ਇਹ ਸਿਆਸੀ ਲੋਕ, ਇਹ ਸਿਆਸੀ ਜਿਹੜੀਆਂ ਗੇਮਾਂ ਨੇ, ਇਹ ਤਾਂ ਇੱਕ ਇਹ ਪੋਲੀਟੀਕਲ ਜਿਹੜੇ ਲੋਕ ਨੇ, ਇਹ ਤਾਂ ਇੱਕ ਬਿਜ਼ਨਸ ਕਰ ਰਹੇ ਨੇ। ਪਰ ਜੋ ਤੁਹਾਡਾ ਕਿਸੇ ਦੇ ਨਾਲ ਮਤਲਬ ਗੁਆਂਢ ਮੱਥੇ ਦੇ ਵਿੱਚ ਜਾਂ ਸਮਾਜ ਦੇ ਵਿੱਚ ਤੁਹਾਡਾ ਪਿਆਰ ਹੋ ਸਕਦਾ ਨਾ, ਉਹਦੇ ਵਰਗੀ ਜਿਹੜੀ ਹੈਗੀ ਆ ਉਹ ਗੱਲ ਨਹੀਂ, ਉਹਦੇ ਵਰਗਾ ਕੋਈ ਸਕੂਨ ਨਹੀਂ ਗਾ। ਇਹ ਸਿਆਸੀ ਗੱਲਾਂ ਤਾਂ ਚੱਲਦੀਆਂ ਰਹਿਣੀਆਂ ਨੇ।
ਇਹ ਸਨ ਸ਼ਮਸ਼ੇਰ ਸਿੰਘ ਪਿੰਡ ਰਾਣਵਾਂ ਤੋਂ। ਜਿਹੜੀ ਪਿੰਡ ਰਾਣਵਾਂ ਦੀ ਵਿਰਾਸਤੀ ਜਿਹੜੀ ਸੱਥ ਹੈ, ਜਿਹ 'ਚ ਅੱਜ ਪੂਰਾ ਤੁਸੀਂ ਲੋਕਾਂ ਨਾਲ ਰੂਬਰੂ ਗੱਲ ਕੀਤੀ ਆ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।